ਕਹਿੰਦੇ ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਆ, ਉਹਨੇ ਆਪਣੀ ਕਲਾਸ ਦੇ ਬੱਚਿਆਂ ਨੂੰ ਜਿੱਥੇ ਨਾਲ ਨਾਲ ਦੁਨਿਆਵੀ ਵਿਸ਼ੇ ਪੜ੍ਹਾਉਣੇ, ਹਿੰਦੀ, Punjabi, ਗਣਿਤ, ਵਿਗਿਆਨ ਆਦਿਕ ਸਾਰੇ ਵਿਸ਼ਿਆਂ ਦੀ ਉਹਨੇ ਸਿੱਖਿਆ ਦੇਣੀ, ਨਾਲ ਨਾਲ ਉਹਨੇ ਇੱਕ ਧਰਮ ਦਾ ਵਿਸ਼ਾ ਵੀ ਰੱਖ ਲਿਆ। ਰੋਜ਼ਾਨਾ ਦੀ ਤਰ੍ਹਾਂ ਕਲਾਸ ਲੱਗਦੀ, ਦੂਜੇ ਵਿਸ਼ੇ ਵੀ ਉਹ ਬੱਚਿਆਂ ਨੂੰ ਪੜ੍ਹਾਉਂਦਾ ਤੇ ਨਾਲ ਨਾਲ ਧਰਮ ਦੇ ਬਾਰੇ ਵੀ, ਜ਼ਿੰਦਗੀ ਕਿੱਦਾਂ ਦੀ ਜਿਉਣੀ ਆ, ਧਰਮ ਦਾ ਵਿਸ਼ਾ ਵੀ ਉਹਨੇ ਆਪਣੇ ਬੱਚਿਆਂ ਨੂੰ, ਆਪਣੇ ਜਿਹੜੇ ਸ਼ਾਗਿਰਦਾਂ ਨੂੰ ਉਹ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਸਮਾਂ ਲੰਘਦਿਆ ਗਾ, ਰੋਜ਼ਾਨਾ ਹੀ ਕਲਾਸਾਂ ਲੱਗਦੀਆਂ ਨੇ, ਧਰਮ ਦੀ ਕਲਾਸ ਵੀ ਲੱਗਦੀ ਆ। ਸਮਾਂ ਆਇਆ ਜਦੋਂ ਪੇਪਰਾਂ ਦਾ ਵਕਤ ਹੋਇਆ, ਬੱਚਿਆਂ ਦੇ ਇਮਤਿਹਾਨ ਹੋਏ। ਉਸ ਟੀਚਰ ਨੇ, ਅਧਿਆਪਕ ਨੇ ਆਪਣੇ ਬੱਚਿਆਂ ਤੋਂ ਇਮਤਿਹਾਨ ਲਿਆ, ਅਲੱਗ-ਅਲੱਗ ਪੇਪਰ ਲਏ ਗਏ। ਪਰ ਪੇਪਰ ਦੇਣ ਤੋਂ ਬਾਅਦ ਬੱਚੇ ਆਪਸ ਵਿੱਚ ਗੱਲਾਂ ਕਰਦੇ ਆ, ਕਹਿੰਦੇ ਕਮਾਲ ਦੀ ਗੱਲ ਆ, ਸਾਡੇ ਅਧਿਆਪਕ ਨੇ ਸਾਨੂੰ ਜਿੰਨੇ ਵੀ ਵਿਸ਼ੇ ਪੜ੍ਹਾਏ ਉਹਨਾਂ ਦਾ ਇਮਤਿਹਾਨ ਲੈ ਲਿਆ, ਪੇਪਰ ਲੈ ਲਿਆ, ਪਰ ਜਿਹੜਾ ਸਾਨੂੰ ਧਰਮ ਦਾ ਵਿਸ਼ਾ ਪੜ੍ਹਾਇਆ ਸੀ ਉਹਦਾ ਪੇਪਰ ਨਹੀਂ ਲਿਆ। ਹਾਲਾਂਕਿ ਪੜ੍ਹਾਈ ਅਸੀਂ ਉਸ ਧਰਮ ਦੇ ਵਿਸ਼ੇ ਦੀ ਵੀ ਕੀਤੀ ਆ। ਤੁਰੇ ਜਾ ਰਹੇ ਆ, ਘਰ ਜਾ ਰਹੇ ਆ, ਆਪਸ ਵਿੱਚ ਗੱਲਾਂ ਕਰਦੇ, ਰਸਤੇ ਦੇ ਉੱਤੇ ਜਿਹੜੇ ਰਸਤੇ ਦੇ ਉੱਤੋਂ ਦੀ ਲੰਘ ਰਹੇ ਆ, ਉਸ ਰਸਤੇ ਦੇ ਉੱਤੇ ਕੰਡੇ ਵਿਛੇ ਹੋਏ ਆ, ਕੰਡੇ ਖਿਲਰੇ ਪਏ ਆ। ਸਾਰੇ ਬੱਚੇ ਲੰਘ ਗਏ, ਆਪਣੇ ਆਪ ਨੂੰ ਬਚਾਉਂਦੇ ਹੋਏ, ਆਪਣੇ ਪੈਰਾਂ ਨੂੰ ਬਚਾਉਂਦੇ ਹੋਏ ਇੱਕ ਪਾਸੇ ਦੀ ਕਿਨਾਰਾ ਕਰਕੇ ਉਸ ਰਸਤੇ ਨੂੰ ਉਹਨਾਂ ਨੇ ਪਾਰ ਕੀਤਾ। ਸਾਰੇ ਲੰਘ ਗਏ, ਪਰ ਇੱਕ ਬੱਚਾ ਉੱਥੇ ਬੈਠਾ। ਇੱਕ ਬੱਚਾ ਬੈਠ ਕੇ ਜਿਹੜੇ ਰਸਤੇ ਦੇ ਉੱਤੇ ਕੰਡੇ ਖਿਲਰੇ ਹੋਏ ਆ, ਉਹਨਾਂ ਨੂੰ ਆਪਣੇ ਹੱਥਾਂ ਦੇ ਨਾਲ ਇੱਕ ਇੱਕ ਕਰਕੇ ਚੁਗ ਰਿਹਾ, ਭਾਵ ਪਾਸੇ ਕਰ ਰਿਹਾ। ਜਿਹੜੇ ਲੰਘ ਗਏ ਉਹਨਾਂ ਨੇ ਹੱਸਿਆ, ਹੱਸ ਕੇ ਕਹਿਣ ਲੱਗੇ, ਕਹਿੰਦੇ ਭਲਿਆ ਕਿਹੜੇ ਕੰਮੀ ਪੈ ਗਿਆ, ਜਿੱਦਾਂ ਅਸੀਂ ਲੰਘੇ ਆਏ ਆ ਉਦਾਂ ਤੂੰ ਵੀ ਲੰਘਿਆ। ਉਹ ਕਹਿਣ ਲੱਗਿਆ ਨਹੀਂ, ਜਿੰਨਾ ਟਾਈਮ ਆ ਰਸਤਾ ਸਾਫ਼ ਨਹੀਂ ਹੁੰਦਾ, ਜਿੰਨਾ ਟਾਈਮ ਆ ਕੰਡਿਆਂ ਨੂੰ ਚੁਗ ਕੇ ਇੱਕ ਪਾਸੇ ਨਹੀਂ ਕਰਦਾ, ਭਾਵੇਂ ਰਾਤ ਪੈ ਜਾਵੇ, ਸਵੇਰ ਚੜ੍ਹ ਜਾਏ, ਓਨਾ ਟਾਈਮ ਮੈਂ ਘਰ ਨਹੀਂ ਜਾਵਾਂਗਾ ਜਿੰਨਾ ਟਾਈਮ ਆ ਮੈਂ ਰਸਤੇ ਦੀ ਸਫਾਈ ਨਹੀਂ ਕਰ ਦਿੰਦਾ, ਕੰਡੇ ਨਹੀਂ ਚੁਗ ਲੈਂਦਾ। ਉਹ ਬੱਚੇ ਆਪਸ ਵਿੱਚ ਗੱਲਾਂ ਕਰਦੇ, ਜਿਹੜੇ ਲੰਘ ਗਏ ਕਹਿੰਦੇ ਕਮਲਾ ਹੋ ਗਿਆ, ਕੱਲਾ ਬੈਠਾ ਇੱਥੇ ਰਸਤੇ ਦੇ ਕੰਡੇ ਚੁਗ ਰਿਹਾ, ਇਹਨੂੰ ਆਪਾਂ ਘਰ ਲਿਜਾਣ ਨੂੰ ਕਹਿ ਰਹੇ ਹਾਂ ਪਰ ਇਹ ਆਉਂਦਾ ਨਹੀਂ ਆ। ਉਹ ਬੱਚਾ ਰਸਤੇ ਦੇ ਕੰਡੇ ਚੁਗਣ ਲੱਗ ਪਿਆ। ਪਿੱਛੋਂ ਜਿਹੜਾ ਉਸਤਾਦ ਸੀ, ਅਧਿਆਪਕ ਸੀ, ਉਹਨੇ ਸਾਰੇ ਬੱਚਿਆਂ ਨੂੰ ਆਵਾਜ਼ ਮਾਰੀ, ਕਹਿੰਦੇ ਰੁਕ ਜਾਓ। ਜਿਹੜੇ ਲੰਘ ਚੁੱਕੇ ਸੀ ਉਹ ਕੰਡੇ ਪਾਰ ਕਰਕੇ ਉਹ ਵੀ ਖੜ ਗਏ ਤੇ ਜਿਹੜਾ ਚੁਗ ਰਿਹਾ ਸੀ ਉਹ ਵੀ ਖੜ ਗਿਆ। ਕਹਿਣ ਲੱਗਿਆ ਮੈਂ ਅੱਜ ਤੱਕ ਤੁਹਾਨੂੰ ਸਾਰੇ ਵਿਸ਼ੇ ਪੜ੍ਹਾਏ, ਸਾਰੇ ਵਿਸ਼ਿਆਂ ਦੇ ਬਾਰੇ ਜਾਣਕਾਰੀ ਦਿੱਤੀ, ਤੁਹਾਡਾ ਇਮਤਿਹਾਨ ਲਿਆ, ਤੁਹਾਡਾ ਪੇਪਰ ਲਿਆ, ਪਰ ਜਿਹੜਾ ਮੈਂ ਤੁਹਾਨੂੰ ਧਰਮ ਦਾ ਵਿਸ਼ਾ ਪੜ੍ਹਾਇਆ, ਜਿਹੜਾ ਮੈਂ ਤੁਹਾਨੂੰ ਧਰਮ ਦੇ ਬਾਰੇ ਜਾਣਕਾਰੀ ਦਿੱਤੀ, ਉਸ ਧਰਮ ਦੇ ਵਿਸ਼ੇ ਦਾ ਪੇਪਰ ਅੱਜ ਆ ਹੁਣ ਹੋ ਰਿਹਾ, ਕਿਉਂਕਿ ਧਰਮ ਨੂੰ ਪੇਪਰ ਦੇ ਰਾਹੀਂ ਨਹੀਂ ਉਹ ਕੀਤਾ ਜਾਂਦਾ, ਧਰਮ ਨੂੰ ਕਮਾਇਆ ਜਾਂਦਾ।
ਕਹਿੰਦੇ ਅੱਜ ਤੁਸੀਂ ਸਾਰੇ ਉਸ ਧਰਮ ਦੇ ਪੇਪਰ ਦੇ ਵਿੱਚੋਂ ਫੇਲ ਹੋ ਗਏ, ਕੱਲਾ ਇੱਕ ਆਹ ਬੱਚਾ ਪਾਸ ਹੋਇਆ ਜਿਹੜਾ ਰਸਤੇ ਦੇ ਕੰਢੇ ਚੁੱਗ ਕੇ ਇੱਕ ਪਾਸੇ ਰੱਖ ਰਿਹਾ। ਹਾਲਾਂਕਿ ਅੱਜ ਵੀ ਸਮਾਜ ਦੇ ਉੱਤੇ, ਸੰਸਾਰ ਦੇ ਉੱਤੇ ਕਈ ਐਸੇ ਆ ਜਿਹੜੇ ਦੂਜਿਆਂ ਦੇ ਰਾਹਾਂ ਦੇ ਵਿੱਚ ਕੰਡੇ ਖਿਲਾਰ ਕੇ ਬਹੁਤ ਖੁਸ਼ ਹੁੰਦੇ ਆ, ਰਾਜੀ ਹੁੰਦੇ ਆ। ਕਿਸੇ ਦੂਜੇ ਦੀ ਤਰੱਕੀ ਨੂੰ ਵੇਖ ਕੇ ਉਹਨਾਂ ਦੇ ਰਾਹਾਂ ਦੇ ਵਿੱਚ ਬੜੇ ਤਰ੍ਹਾਂ ਦੇ ਕੰਡੇ ਖਿਲਾਰਦੇ ਆ। ਪਰ ਇੱਕ ਧਰਮੀ ਪੁਰਸ਼ ਆ, ਧਰਮੀ ਪੁਰਸ਼ ਹੀ ਐਸਾ ਕੰਮ ਕਰ ਸਕਦਾ ਜਿਹੜਾ ਦੂਜੇ ਦੇ ਖਿਲਾਰੇ ਹੋਏ ਕੰਡਿਆਂ ਨੂੰ ਚੁਗਦਾ ਹੀ ਨਹੀਂ ਆ, ਸਗੋਂ ਦੂਜਿਆਂ ਦੇ ਕੰਡੇ ਖਿਲਾਰੇ ਹੋਏ ਨੂੰ ਚੁੱਕ ਕੇ ਉਹਨਾਂ ਦੇ ਸੁੱਖ ਦਾ ਕਾਰਨ ਬਣਦਾ, ਉਹਨਾਂ ਦੀ ਖੁਸ਼ੀ ਦਾ ਕਾਰਨ ਬਣਦਾ। ਸਾਰੇ ਕੰਡਿਆਂ ਨੂੰ ਚੁੱਗ ਕੇ ਉਹ ਧਰਮੀ ਪੁਰਸ਼ ਜਦੋਂ ਸਾਰਾ ਕੁਝ ਸਾਫ਼ ਕਰ ਦਿੰਦਾ, ਭਾਵ ਉਹ ਰਸਤੇ ਦੇ ਕੰਡੇ ਚੁੱਗ ਦਿੰਦਾ, ਕਠਿਨਾਈਆਂ ਪਰੇਸ਼ਾਨੀਆਂ ਕਿਸੇ ਦੀਆਂ ਦੂਰ ਕਰ ਦਿੰਦਾ, ਤੇ ਉਹ ਮਾਲਕ ਅੱਗੇ ਅਰਦਾਸ ਵੀ ਕਰਦਾ ਤੇ ਮਾਲਕ ਦਾ ਸ਼ੁਕਰ ਵੀ ਕਰਦਾ ਵੀ ਮਾਲਕਾ ਅੱਜ ਤੂੰ ਮੈਨੂੰ ਇੰਨੇ ਜੋਗਾ ਬਣਾਇਆ। ਧਰਮੀ ਪੁਰਸ਼ ਦੀ ਹਮੇਸ਼ਾ ਨਿਸ਼ਾਨੀ ਇਹ ਹੁੰਦੀ ਆ ਜਿਹੜਾ ਦੂਜਿਆਂ ਦੇ ਰਸਤੇ ਤੇ ਖਿਲਰੇ ਹੋਏ ਕੰਡਿਆਂ ਨੂੰ ਪਰਾਂ ਕਰਕੇ ਦੂਜਿਆਂ ਨੂੰ ਸੁੱਖ ਦਿੰਦਾ, ਦੂਜਿਆਂ ਦੀ ਖੁਸ਼ੀ ਦਾ ਕਾਰਨ ਬਣਦਾ। ਪਰ ਸਮਾਜ ਦੀ ਹਾਲਾਤ ਇਦਾਂ ਦੇ ਅੱਜ ਕਿ ਅਸੀਂ ਦੂਜਿਆਂ ਨੂੰ ਦੁੱਖ ਦੇ ਕੇ ਜ਼ਿਆਦਾ ਖੁਸ਼ ਹੁੰਨੇ ਆ, ਪਰ ਦੂਜਿਆਂ ਦੇ ਦੁੱਖ ਦੇ ਵਿੱਚ ਅਸੀਂ ਖੁਸ਼ੀ ਮਨਾਉਣੇ ਆ। ਜਦੋਂ ਖੁਸ਼ੀ ਹੁੰਦੀ ਆ ਫਿਰ ਅਸੀਂ ਦੂਜਿਆਂ ਦੀ ਖੁਸ਼ੀ ਵੇਖ ਕੇ ਸੜਦੇ ਵੀ ਆ। ਪਰ ਮਾਲਕ ਜੀ ਨੇ ਸਾਨੂੰ ਐਸਾ ਧਰਮੀ ਨਹੀਂ ਬਣਾਇਆ, ਮਾਲਕ ਨੇ ਸਾਨੂੰ ਐਸਾ ਧਰਮੀ ਬਣਾਇਆ, ਬਾਣੀ ਨੇ ਸਾਨੂੰ ਐਸਾ ਧਰਮੀ ਬਣਾਇਆ ਜਿਹੜਾ ਦੂਜਿਆਂ ਦੇ ਰਾਹਾਂ ਦੇ ਵਿੱਚੋਂ ਕੰਡੇ ਚੁੱਕ ਕੇ ਆਪ ਸਾਫ਼ ਕਰਕੇ ਦੂਜਿਆਂ ਦਾ ਰਾਹ ਪੱਧਰਾ ਕਰਦਾ, ਸਾਫ਼ ਕਰਦਾ। ਭਾਈ ਗੁਰਦਾਸ ਜੀ ਬੜਾ ਪਿਆਰਾ ਸਮਝਾਉਂਦੇ, ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ, ਸਦਾ ਉਹਨਾਂ ਤੋਂ ਸਦਕੇ ਜਾਨਾ ਜਿਹੜੇ ਇਦਾਂ ਦੀ ਜ਼ਿੰਦਗੀ ਜਿਉਂਦੇ ਆ, ਜਿਹੜੇ ਇਦਾਂ ਦਾ ਜੀਵਨ ਬਤੀਤ ਕਰਦੇ ਆ। ਉਹ ਕਿਰਪਾ ਕਰਦੇ ਆ, ਸਮਝਾਉਂਦੇ, ਕਹਿੰਦੇ ਹਉ ਸਦਕੇ ਤਿੰਨਾਂ ਗੁਰ ਸਿੱਖਾਂ ਸਤਿਗੁਰ ਨੂੰ ਮਿਲ ਆਪ ਗਵਾਇਆ। ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਨਾ, ਬਲਿਹਾਰ ਜਾਨਾ ਜਿਹੜੇ ਆਪਣੇ ਅੰਦਰੋਂ ਆਪਾ ਭਾਵ ਗਵਾ ਦਿੰਦੇ ਆ। ਕਦੋਂ? ਜਦੋਂ ਸਤਿਗੁਰੂ ਨੂੰ ਮਿਲ ਲੈਂਦੇ ਆ, ਬਾਣੀ ਦੇ ਨਾਲ ਸਾਂਝ ਬਣਾ ਲੈਂਦੇ ਆ। ਆਪਣੀ ਹੰਕਾਰ, ਆਪਣੇ ਹਉਮੈ ਨੂੰ ਮਾਰ ਕੇ, ਆਪਣੇ ਆਪ ਨੂੰ ਗਵਾ ਕੇ, ਆਪੇ ਭਾਵ ਨੂੰ ਗਵਾ ਕੇ ਜਦੋਂ ਗੁਰੂ ਦੇ ਦੱਸੇ ਮਾਰਗ ਤੇ ਚੱਲਦੇ ਆ, ਗੁਰੂ ਨੂੰ ਮਿਲ ਲੈਂਦੇ ਆ, ਮੱਤ ਦੇ ਧਾਰਨੀ ਹੋ ਜਾਂਦੇ ਆ। ਭਾਈ ਗੁਰਦਾਸ ਕਹਿੰਦੇ ਮੈਂ ਉਹਨਾਂ ਗੁਰਸਿੱਖਾਂ ਤੋਂ ਸਦਾ ਸਦਕੇ ਜਾਨਾ, ਕੁਰਬਾਨ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਹੰਕਾਰ ਨੂੰ ਮਾਰ ਲਿਆ, ਜਿਨ੍ਹਾਂ ਨੇ ਆਪਣੀ ਹਉਮੈ ਨੂੰ ਖਤਮ ਕਰ ਲਿਆ, ਭਾਵ ਆਪਣੇ ਤੋਂ ਦੂਰ ਕਰ ਦਿੱਤਾ। ਹਉਮੈ ਹੰਕਾਰ ਦੇ ਵਿੱਚ ਫਸਿਆ ਅੱਜ ਮਨੁੱਖ ਕਈ ਵਾਰ ਗੁਰੂ ਦਰਬਾਰ ਜਾ ਕੇ ਵੀ ਹਉਮੈ ਕਰ ਲੈਂਦਾ। ਹਉਮੈ ਦੇ ਅਧੀਨ ਹੋ ਕੇ ਅਸੀਂ ਆਪਣੇ ਜੇ ਕੋਈ ਦਸਵੰਧ ਕੱਢਦੇ ਵੀ ਆ, ਕੋਈ ਸੇਵਾ ਕੱਢਦੇ ਵੀ ਆ, ਜੇ ਕੋਈ ਸਾਡਾ ਉੱਥੇ ਨਾਂ ਗੁਰਦੁਆਰਾ ਸਾਹਿਬ ਗ੍ਰੰਥੀ ਨਾ ਬੋਲੇ ਵੀ ਫਲਾਨੇ ਨੇ ਇੰਨਾ ਦਸਵੰਧ ਕੱਢਿਆ, ਫਲਾਨੇ ਨੇ ਇੰਨਾ ਕੁਝ ਦਿੱਤਾ, ਫਲਾਨੇ ਨੇ ਆ ਪੱਖਾ ਭੇਟ ਕੀਤਾ ਜਾਂ ਕੋਈ ਹੋਰ ਸੇਵਾ ਕਰਾਈ ਆ, ਸਾਨੂੰ ਓਨਾ ਟਾਈਮ ਮਨ ਨੂੰ ਖੁਸ਼ੀ ਨਹੀਂ ਮਿਲਦੀ ਜਿੰਨਾ ਟਾਈਮ ਸਾਡਾ ਨਾਂ ਨਹੀਂ ਬੋਲਿਆ ਜਾਂਦਾ। ਪਰ ਸਤਿਗੁਰੂ ਜੀ ਕਹਿੰਦੇ ਸਿੱਖ ਉਹੀ ਆ ਜਿਹੜਾ ਆਪਾ ਭਾਵ ਗਵਾ ਲੈਂਦਾ, ਆਪਣੇ ਹੰਕਾਰ ਨੂੰ ਮਾਰ ਲੈਂਦਾ। ਭਾਈ ਗੁਰਦਾਸ ਕਹਿੰਦੇ ਮੈਂ ਉਹਨਾਂ ਤੋਂ ਸਦਾ ਸਦਕੇ ਜਾਨਾ ਜਿਨ੍ਹਾਂ ਨੇ ਆਪਣੇ ਇਸ ਹੰਕਾਰ ਨੂੰ ਮਾਰ ਲਿਆ, ਆਪੇ ਭਾਵ ਨੂੰ ਗਵਾ ਲਿਆ। ਅੱਗੇ ਸਮਝਾਉਂਦੇ ਕਹਿੰਦੇ ਹਉ ਸਦਕੇ ਤਿੰਨਾਂ ਗੁਰ ਸਿੱਖਾਂ ਕਰਨ ਉਦਾਸੀ ਅੰਦਰ ਮਾਇਆ। ਕਹਿੰਦੇ ਮੈਂ ਉਹਨਾਂ ਤੋਂ ਵੀ ਕੁਰਬਾਨ ਜਾਨਾ ਜਿਹੜੇ ਮਾਇਆ ਦੇ ਵਿੱਚ ਰਹਿ ਕੇ ਵੀ ਉਦਾਸ ਰਹਿੰਦੇ ਆ। ਜਿਵੇਂ ਕਮਲ ਦਾ ਫੁੱਲ ਰਹਿੰਦਾ ਚਿੱਕੜ ਦੇ ਵਿੱਚ, ਚਿੱਕੜ ਦੇ ਵਿੱਚ ਰਹਿੰਦਿਆਂ ਵੀ ਉਹ ਨਿਰਲੇਪ ਰਹਿੰਦਾ। ਕਹਿੰਦੇ ਇਦਾਂ ਹੀ ਸਮਾਜ ਦੇ ਉੱਤੇ ਉਹਨਾਂ ਗੁਰਸਿੱਖਾਂ ਤੋਂ ਮੈਂ ਕੁਰਬਾਨ ਜਾਨਾ ਜਿਹੜੇ ਸੰਸਾਰ ਦੇ ਚਿੱਕੜ ਦੇ ਵਿੱਚ ਰਹਿ ਕੇ ਵੀ, ਮਾਇਆ ਦੇ ਵਿੱਚ ਰਹਿ ਕੇ ਵੀ ਕਮਲ ਦੇ ਫੁੱਲ ਵਾਂਗ ਨਿਰਲੇਪ ਰਹਿੰਦੇ ਆ। ਚਿੱਕੜ ਉਹਨਾਂ ਨੂੰ ਪੋਂਦਾ ਨਹੀਂ ਆ, ਦਾਗ ਧੱਬੇ ਉਹਨਾਂ ਨੂੰ ਲੱਗਦੇ ਨਹੀਂ ਆ, ਕਿਉਂਕਿ ਉਹ ਕਮਲ ਦੇ ਫੁੱਲ ਵਾਂਗ ਉਸ ਚਿੱਕੜ ਦੇ ਵਿੱਚ ਨਿਰਲੇਪ ਰਹਿੰਦੇ ਆ, ਉਦਾਸ ਰਹਿੰਦੇ ਆ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਗੁਰਮਤਿ ਗੁਰ ਚਰਨੀ ਚਿਤ ਲਾਇਆ। ਕਹਿੰਦੇ ਮੈਂ ਉਹਨਾਂ ਤੋਂ ਵੀ ਸਦਕੇ ਜਾਨਾ, ਉਹਨਾਂ ਤੋਂ ਵੀ ਕੁਰਬਾਨ ਜਾਨਾ ਜਿਹੜੇ ਗੁਰੂ ਦੀ ਮੱਤ ਲੈ ਕੇ, ਕਿਉਂਕਿ ਸਾਨੂੰ ਗੁਰੂ ਸਾਹਿਬਾਨਾਂ ਦੀ ਬਾਣੀ ਕਹਿੰਦੀ ਆ ਵੀ ਗੁਰੂ ਦੀ ਮੱਤ ਦੇ ਉੱਤੇ ਤੁਰ, ਆਪਣੀਆਂ ਚਤਰਾਈਆਂ, ਆਪਣੀਆਂ ਸਿਆਣਪਾਂ, ਆਪਣੀਆਂ ਚਲਾਕੀਆਂ ਨੂੰ ਛੱਡ ਦੇ। ਪਰ ਅੱਜ ਮਨੁੱਖ ਗੁਰੂ ਦੇ ਨਾਲ ਵੀ ਚਲਾਕੀਆਂ ਕਰਦਾ, ਗੁਰੂ ਦੇ ਨਾਲ ਵੀ ਚਤਰਾਈਆਂ ਕਰਦਾ, ਪਰ ਸਤਿਗੁਰੂ ਜੀ ਦੀ ਪਾਵਨ ਬਾਣੀ ਕਹਿੰਦੀ ਚਤਰਾਈਆਂ ਚਲਾਕੀਆਂ ਕਿਸੇ ਕੰਮ ਨਹੀਂ ਆਉਣੀਆਂ। ਮਾਲਕ ਦੇ ਨਾਮ ਨੇ ਤੇਰੀ ਜ਼ਿੰਦਗੀ ਦਾ ਸਹਾਰਾ ਬਣਨਾ। ਆਪਣੀਆਂ ਚਤਰਾਈਆਂ ਨੂੰ, ਆਪਣੀਆਂ ਚਲਾਕੀਆਂ ਨੂੰ, ਆਪਣੀਆਂ ਸਿਆਣਪਾਂ ਨੂੰ ਇੱਕ ਪਾਸੇ ਛੱਡ। ਕਹਿੰਦੇ ਗੁਰਮਤ ਗੁਰ ਚਰਨੀ ਚਿਤ ਲਾਇਆ, ਉਹਨਾਂ ਤੋਂ ਮੈਂ ਸਦਕੇ ਜਾਨਾ ਜਿਹੜੇ ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰਕੇ ਗੁਰੂ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਜੋੜ ਲੈਂਦੇ ਆ, ਆਪਣੀ ਸੁਰਤ ਨੂੰ ਜੋੜ ਲੈਂਦੇ ਆ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਗੁਰ ਸਿੱਖ ਦੇ ਗੁਰ ਸਿੱਖ ਮਿਲਾਇਆ। ਭਾਈ ਗੁਰਦਾਸ ਜੀ ਨੇ ਕਿੰਨਾ ਪਿਆਰਾ ਵਚਨ ਕਿਹਾ, ਕਹਿੰਦੇ ਮੈਂ ਉਹਨਾਂ ਗੁਰਸਿੱਖਾਂ ਤੋਂ ਸਦਕੇ ਜਾਨਾ, ਉਹਨਾਂ ਤੋਂ ਕੁਰਬਾਨ ਜਾਨਾ ਜਿਹੜੇ ਗੁਰੂ ਦੀ ਸਿੱਖਿਆ ਕਿਸੇ ਨੂੰ ਦੇ ਕੇ ਗੁਰੂ ਦੇ ਨਾਲ ਉਸ ਸਿੱਖ ਨੂੰ ਮਿਲਾ ਦਿੰਦੇ ਆ। ਭਾਵ ਜਿੱਥੇ ਉਹਨਾਂ ਦਾ ਆਪਣਾ ਭਲਾ ਹੁੰਦਾ, ਉੱਥੇ ਉਹ ਹੋਰਨਾਂ ਦਾ ਵੀ ਭਲਾ ਕਰਦੇ ਆ। ਗੁਰੂ ਦੀ ਸਿੱਖਿਆ ਦੂਜਿਆਂ ਨੂੰ ਦੇ ਕੇ ਦੂਜਿਆਂ ਨੂੰ ਵੀ ਆਪਣੇ ਗੁਰੂ ਦੇ ਨਾਲ, ਆਪਣੇ ਇਸ਼ਟ ਦੇ ਨਾਲ, ਆਪਣੇ ਪ੍ਰਮਾਤਮਾ ਦੇ ਨਾਲ ਜੋੜਦੇ ਆ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਬਾਹਰ ਜਾਂਦਾ ਵਰਜ ਰਹਾਇਆ। ਕਹਿੰਦੇ ਮੈਂ ਉਹਨਾਂ ਤੋਂ ਵੀ ਕੁਰਬਾਨ ਜਾਨਾ ਜਿਹੜੇ ਆਪਣੇ ਮਨ ਨੂੰ ਬੁਰਾਈਆਂ ਤੋਂ ਰੋਕ ਕੇ ਰੱਖਦੇ ਆ, ਬਾਹਰ ਜਾਂਦਾ ਵਰਜ ਰਹਾਇਆ। ਠੱਗੀਆਂ ਬੇਈਮਾਨੀਆਂ ਤੋਂ ਜਿਨ੍ਹਾਂ ਨੇ ਆਪਣੇ ਮਨ ਨੂੰ ਮੋੜ ਲਿਆ, ਵਰਜ ਲਿਆ, ਗੁਰੂ ਦੀ ਦੱਸੀ ਸਿੱਖਿਆ ਦੇ ਮੁਤਾਬਕ, ਉਪਦੇਸ਼ ਦੇ ਮੁਤਾਬਕ ਉਹਨਾਂ ਉਪਦੇਸ਼ਾਂ ਨੂੰ ਜ਼ਿੰਦਗੀ ਵਿੱਚ ਕਮਾਇਆ ਵੀ ਗੁਰੂ ਸਾਹਿਬ ਨੇ ਕਿਹਾ ਝੂਠ ਨਹੀਂ ਬੋਲਣਾ, ਝੂਠ ਬੋਲਣਾ ਛੱਡ ਦਿੱਤਾ, ਠੱਗੀ ਮਾਰਨੀ ਛੱਡ ਦਿੱਤੀ, ਬੇਈਮਾਨੀ ਕਰਨੀ ਛੱਡ ਦਿੱਤੀ, ਧੋਖਾ ਕਰਨਾ ਛੱਡ ਦਿੱਤਾ। ਭਾਈ ਗੁਰਦਾਸ ਕਹਿੰਦੇ ਮੈਂ ਉਹਨਾਂ ਤੋਂ ਵੀ ਕੁਰਬਾਨ ਜਾਨਾ ਜਿਨ੍ਹਾਂ ਨੇ ਆਪਣੇ ਮਨ ਨੂੰ ਬੁਰਾਈਆਂ ਵਾਲੇ ਪਾਸਿਓਂ ਮਾਰ ਲਿਆ, ਆਪਣੇ ਮਨ ਨੂੰ ਉਧਰ ਮੋੜ ਲਿਆ ਤੇ ਮਨ ਸੱਚੇ ਰਾਹ ਤੇ ਪਾ ਲਿਆ। ਅੱਗੇ ਸਮਝਾਉਂਦੇ, ਕਹਿੰਦੇ ਹਉ ਸਦਕੇ ਤਿੰਨਾਂ ਗੁਰ ਸਿੱਖਾਂ ਆਸਾ ਵਿੱਚ ਨਰਾਸ ਬੁਲਾਇਆ। ਕਹਿੰਦੇ ਮੈਂ ਉਹਨਾਂ ਤੋਂ ਵੀ ਕੁਰਬਾਨ ਜਾਨਾ ਕਿਹੜੇ ਗੁਰਸਿੱਖ ਜਿਹੜੇ ਹਰਖ ਤੇ ਸੋਗ ਦੇ ਵਿੱਚ ਇੱਕੋ ਜਿਹਾ ਰਹਿੰਦੇ ਆ, ਗਮੀ ਦੇ ਵਿੱਚ ਮਾਲਕ ਨੂੰ ਉਲਾਂਭਾ ਨਹੀਂ ਦਿੰਦੇ, ਖੁਸ਼ੀ ਆਉਂਦੀ ਆ, ਕੋਈ ਘਰ ਦੇ ਵਿੱਚ ਖੁਸ਼ੀ ਵਾਲਾ ਮਾਹੌਲ ਹੁੰਦਾ, ਖੁਸ਼ੀ ਬਣਦੀ ਆ, ਉਸ ਵਕਤ ਤੋਂ ਚਾਂਬਲ ਕੇ ਮਾਲਕ ਨੂੰ ਭੁਲਾਉਂਦੇ ਨਹੀਂ। ਜੇ ਕੋਈ ਗਮੀ ਆਉਂਦੀ ਆ ਤਾਂ ਮਾਲਕ ਨੂੰ ਤਾਨਾ ਮਿਹਣਾ ਉਲਾਂਭਾ ਨਹੀਂ ਮਾਰਦੇ, ਇੱਕੋ ਜਿਹਾ ਰਹਿੰਦੇ ਆ, ਬਰਾਬਰ ਜ਼ਿੰਦਗੀ ਜਿਉਂਦੇ ਆ, ਸਮਤਲ ਜ਼ਿੰਦਗੀ ਜਿਉਂਦੇ ਆ। ਖੁਸ਼ੀ ਦੇ ਵਿੱਚ ਬਹੁਤਾ ਨੱਚਦੇ ਟੱਪਦੇ ਨਹੀਂ ਆ, ਗਮੀ ਦੇ ਵਿੱਚ ਬਹੁਤਾ ਢਹਿੰਦੀ ਕਲਾ ਦੇ ਵਿੱਚ ਨਹੀਂ ਜਾਂਦੇ, ਕਿਉਂਕਿ ਉਹ ਆਪਣੇ ਮਾਲਕ ਦੇ ਨਾਲ ਜੁੜੇ ਹੋਏ ਆ, ਇੱਕੋ ਜਿਹਾ ਬਰਾਬਰ ਉਹ ਜੀਵਨ ਉਹ ਜ਼ਿੰਦਗੀ ਜਿਉ ਰਹੇ ਆ। ਸਤਿਗੁਰ ਦਾ ਉਪਦੇਸ਼ ਦਿੜਾਇਆ। ਅਖੀਰ ਦੇ ਵਿੱਚ ਭਾਈ ਗੁਰਦਾਸ ਕਹਿੰਦੇ ਮੈਂ ਉਹਨਾਂ ਤੋਂ ਵੀ ਸਦਕੇ ਜਾਨਾ, ਉਹਨਾਂ ਤੋਂ ਵੀ ਕੁਰਬਾਨ ਜਾਨਾ ਜਿਹੜੇ ਆਪਣੇ ਸਤਿਗੁਰੂ ਦੇ ਉਪਦੇਸ਼ ਨੂੰ ਜ਼ਿੰਦਗੀ ਦੇ ਅੰਦਰ ਦ੍ਰਿੜ ਕਰਦੇ ਆ, ਜਿਹੜੇ ਆਪਣੇ ਸਤਿਗੁਰੂ ਦੇ ਉਪਦੇਸ਼ ਨੂੰ ਜ਼ਿੰਦਗੀ ਦੇ ਅੰਦਰ ਕਮਾਉਂਦੇ ਆ। ਸਾਨੂੰ ਸਾਰਿਆਂ ਨੂੰ gurbani ਕਹਿੰਦੀ ਆ ਵੀ ਸਤਿਗੁਰੂ ਦਾ ਉਪਦੇਸ਼ ਜ਼ਿੰਦਗੀ ਦੇ ਅੰਦਰ ਕਮਾਉਣਾ ਚਾਹੀਦਾ, ਜ਼ਿੰਦਗੀ ਦੇ ਅੰਦਰ ਲਾਗੂ ਕਰਨਾ ਚਾਹੀਦਾ, ਤਾਂ ਹੀ ਪਤਾ ਲੱਗ ਸਕਦਾ ਵੀ ਸਤਿਗੁਰੂ ਦੇ ਉਪਦੇਸ਼ ਦੇ ਨਾਲ ਜੁੜਿਆ, ਸਤਿਗੁਰੂ ਦੇ ਸਿੱਖਿਆ ਦੇ ਨਾਲ ਜੁੜੇ ਆ, ਜ਼ਿੰਦਗੀ ਕਿੰਨੀ ਸੁਹਾਵਣੀ ਹੁੰਦੀ ਆ, ਜ਼ਿੰਦਗੀ ਕਿੰਨੀ ਸੁਖਾਲੀ ਬਣ ਸਕਦੀ ਆ। ਸੋ ਆਓ ਆਪਾਂ ਵੀ ਜੇ ਸੱਚੀ ਮੁੱਚੀ ਧਰਮੀ ਬਣਨਾ, ਕਿਸੇ ਦੇ ਰਾਹ ਦੇ ਕੰਡੇ ਬਣਨ ਦੀ ਬਜਾਏ ਉਹਨਾਂ ਦੇ ਰਾਹ ਦੇ ਕੰਡੇ ਚੁਗ ਕੇ ਉਹਨਾਂ ਨੂੰ ਖੁਸ਼ੀ ਦੇ ਕੇ ਆਪਣੇ ਗੁਰੂ ਦੀ ਖੁਸ਼ੀ ਨੂੰ ਵੀ ਪ੍ਰਾਪਤ ਕਰੀਏ, ਫਿਰ ਸਾਡਾ ਜੀਵਨ ਵੀ ਸੁਹੇਲਾ ਸੁਖੀ ਬੜਾ ਸੋਹਣਾ ਹੋ ਸਕਦਾ, ਫਿਰ ਸਾਡੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਸਕਦੇ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਭੁੱਲ ਚੁੱਕ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।